ਇਹ ਜੰਡੀ ਵਾਲਾ ਵੀ ਉਹੀ ਆ?
ਨਹੀਂ, ਜੰਡੀ ਵਾਲਾ ਅਲੱਗ ਆ।
ਉਹ ਚੱਲ ਪਿਆ।
ਬਿਜਲੀ ਵਿਭਾਗ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਿਜਲੀ ਵਿਭਾਗ ਮੁਰਦਾਬਾਦ!
ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਆ ਜੀ।
ਕਿਹੜਾ ਪਿੰਡ ਤੁਹਾਡਾ? ਤੇ ਅੱਜ ਤੁਸੀਂ ਇੱਥੇ ਆਪਣੀਆਂ ਮੁਸ਼ਕਲਾਂ ਨੂੰ ਲੈ ਕੇ ਬਿਜਲੀ ਘਰ ਸਿੱਧਾ ਬਿੜਵੇ ਪਹੁੰਚੇ ਹੋਏ ਆ, ਕੀ ਸਮੱਸਿਆ ਆ ਰਹੀ ਆ ਜੀ?
ਸਾਡੇ ਜੀ 8 ਤਰੀਕ ਤੋਂ ਮੋਟਰਾਂ ਦੀ ਲਾਈਟ ਨਹੀਂ ਆ ਰਹੀ।
ਠੀਕ ਆ ਜੀ।
ਤੇ ਝੋਨੇ ਸੁੱਕੇ ਪਏ ਆ। ਤੇ ਇਹੀ ਸਮੱਸਿਆ ਸਾਡੀ।
ਤੇ ਅੱਜ ਫਿਰ ਕਈ ਦਿਨ ਬੀਤ ਚੁੱਕੇ ਆ ਜੀ, ਤੁਸੀਂ ਪਹਿਲਾਂ ਕੋਈ ਐਸਡੀਓ ਦੇ ਧਿਆਨ 'ਚ ਜਾਂ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਦੇ ਧਿਆਨ 'ਚ ਲਿਆਂਦਾ ਸੀ ਮਾਮਲਾ ਇਹ?
ਨਹੀਂ, ਪਹਿਲਾਂ ਨਹੀਂ ਜੀ, ਅੱਜ ਅਸੀਂ ਪਹਿਲੇ ਦਿਨ ਆਏ ਹਾਂ।
ਠੀਕ ਆ।
ਫੋਨ ਜ਼ਰੂਰ ਕਰਦੇ ਸੀਗੇ, ਇਹ ਕਹਿੰਦੇ ਸੀ ਵੀ ਸਾਡੇ ਚੱਲਦੀ ਆ ਹੜਤਾਲ, ਵੀ ਸਾਡੇ ਕੋਲੇ ਬੰਦਾ ਹੈ ਨਹੀਂ, ਕੋਈ ਮੁਲਾਜ਼ਮ ਨਹੀਂ।
ਠੀਕ ਆ ਜੀ।
ਤੇ ਅੱਜ ਆਏ ਸੀਗੇ ਐਕਸੀਅਨ ਸਾਹਿਬ ਕੋਲੇ, ਉਹ ਕਹਿੰਦੇ ਵੀ ਸਾਡੇ ਇੱਥੇ ਮੁਲਾਜ਼ਮ ਕੋਈ ਨਹੀਂ ਹੈ, ਵੀ ਤੁਸੀਂ ਨਾਲ ਹੋ ਜਾਓ, ਤੁਹਾਨੂੰ ਬੰਦਾ ਦੇ ਦਿੰਨੇ ਆ ਤੇ ਵੀ ਆਪਦੀ ਲਾਈਟ ਦੇਖ ਕੇ ਆਪ ਚਲਾ ਲਓ।
ਠੀਕ ਹੈ। ਇਹ ਇਕੱਲੀ ਮੋਟਰਾਂ ਦੀ ਸਮੱਸਿਆ ਆ ਰਹੀ ਜਾਂ ਘਰਾਂ ਦੀ ਸਮੱਸਿਆ ਵੀ ਆ ਰਹੀ ਆ ਜੀ?
ਨਹੀਂ, ਮੋਟਰਾਂ ਦੀ ਸਮੱਸਿਆ ਜੀ ਇਹ, ਘਰਾਂ ਦੀ ਲਾਈਟ ਚੱਲਦੀ ਆ, ਘਰਾਂ ਦੀ ਨਹੀਂ ਹੈ।
ਠੀਕ ਆ। ਇੱਥੇ ਤੁਸੀਂ ਕਾਫੀ ਬੰਦੇ ਇਕੱਤਰ ਹੋਏ ਆ ਸਵੇਰ ਤੋਂ ਲੈ ਕੇ ਕਾਫੀ, ਕਿੰਨੇ ਕੁ ਪਿੰਡਾਂ ਦੇ ਲੋਕ ਇੱਥੇ ਇਕੱਠੇ ਹੋਏ ਆ ਜੀ?
ਇੱਥੇ ਜੀ ਤਕਰੀਬਨ ਦਾਲੇ ਦੇ ਸਾਰੇ ਪਿੰਡ ਹੀ ਆ ਚੁੱਕੇ ਆ।
ਛੇ ਸੱਤ ਪਿੰਡ।
ਠੀਕ ਆ ਜੀ।
ਜਿੰਨੇ ਵੀ ਇੱਥੇ ਫੀਡਰ ਤੇ ਚੱਲਦੇ ਆ, ਕੋਈ 5, ਕੋਈ 10 ਬੰਦੇ ਕੋਈ ਆਉਂਦੇ ਆ, ਆ ਕੇ ਮੁੜ ਜਾਂਦੇ ਆ।
ਠੀਕ ਆ ਜੀ।
ਹਾਂਜੀ।
ਉਹਨਾਂ ਪਿੰਡਾਂ ਦੇ ਨਾਂ ਗਿਣਾਓ ਜੀ, ਕਿੰਨੇ ਪਿੰਡਾਂ ਦੇ ਲੋਕ ਆ?
ਆਪਣੇ ਇੱਥੇ ਭਰੋਵਾਲ ਵੀ ਆ ਗਿਆ ਜੀ।
ਠੀਕ ਆ ਜੀ।
ਜੰਡੀ ਆ ਗਿਆ, ਰਾਊਵਾਲ ਆ ਗਿਆ, ਸਫੀਪੁਰਾ ਆ ਗਿਆ, ਤਲਵਾੜਾ, ਭੈਣੀ, ਆਹ ਸਾਰੇ ਪਿੰਡ ਦਾਲੇ ਦਾਲੇ ਦੇ ਆ ਚੁੱਕੇ ਆ।
ਗਿੱਦੜ ਪਿੰਡੀ ਵੀ ਆਈ ਸੀਗੀ ਜੀ।
ਬਾਈ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਸੁਖਦੇਵ ਸਿੰਘ ਹੈ।
ਕਿਹੜਾ ਪਿੰਡ ਹੈ ਤੁਹਾਡਾ?
ਬੌਚਕਰ ਹੈ ਜੀ।
ਤੇ ਅੱਜ ਫਿਰ ਸਮੱਸਿਆ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਆ ਜੀ?
ਸਮੱਸਿਆ ਜੀ ਆਹੀ ਹੈ ਵੀ ਸਾਡੇ ਲਾਈਟ ਨਹੀਂ ਆਉਂਦੀ ਜੀ।
ਕਿੰਨੇ ਦਿਨ ਹੋ ਗਏ ਜੀ?
ਤੇ 8 ਤਰੀਕ ਤੋਂ ਬੰਦ ਆ ਜੀ।
ਠੀਕ ਆ ਜੀ।
8 ਤਰੀਕ ਤੋਂ ਬੰਦ ਆ ਜੀ। ਅਸੀਂ ਇਹਨਾਂ ਨੂੰ ਫੋਨ ਕਰਦੇ ਰਹੇ ਆ, ਇਹ ਕਹਿੰਦੇ ਸੀ ਹਲੇ ਸਾਡੇ ਕੋਲ ਮੁਲਾਜ਼ਮ ਹੈ ਨਹੀਂ, ਹੜਤਾਲ ਤੇ ਗਏ ਆ। ਇਹਨਾਂ ਨੇ ਉਦੋਂ ਤਾਂ ਗੱਲ ਨਹੀਂ ਸੁਣੀ, ਅੱਜ ਕਹਿੰਦੇ ਵੀ ਚਲਾ ਦਿਆਂਗੇ।
ਪਰ ਇੱਕ ਵੱਡਾ ਸਵਾਲ ਉੱਭਰ ਕੇ ਸਾਹਮਣੇ ਜਿਹੜਾ ਆ ਰਿਹਾ ਜੀ, ਤੁਸੀਂ 8 ਤਰੀਕ ਤੋਂ ਕਹਿ ਰਹੇ ਲਾਈਟ ਨਹੀਂ ਆਈ, ਪਰ ਜਿਹੜਾ ਬਿਜਲੀ ਕੁਝ ਮੁਲਾਜ਼ਮਾਂ ਵੱਲੋਂ ਜਿਹੜਾ ਧਰਨਾ ਵਾ, ਉਹ ਤਾਂ ਪਿਛਲੇ 3 ਦਿਨ ਤੋਂ ਲੱਗ ਰਿਹਾ ਵਾ, ਤੇ ਤੁਸੀਂ ਉਦੋਂ ਪਹਿਲਾਂ ਤੋਂ ਕਹਿ ਰਹੇ ਵੀ ਸਮੱਸਿਆ ਆ ਰਹੀ ਆ।
ਇਹ ਗਏ ਨਹੀਂ ਜੀ, ਫਾਲਟ ਪਿਆ ਹੋਇਆ ਸੀਗਾ ਜੀ।
ਠੀਕ ਆ। ਤੇ ਤੁਸੀਂ ਉੱਚ ਅਧਿਕਾਰੀਆਂ ਦੇ ਧਿਆਨ 'ਚ ਕੋਈ ਮਾਮਲਾ ਲਿਆਂਦਾ ਸੀ ਫਿਰ?
ਅਸੀਂ ਇਹਨਾਂ ਨੂੰ ਫੋਨ ਹੀ ਕਰਦੇ ਰਹੇ ਜੀ, ਅੱਜ ਇਹਨਾਂ ਕੋਲੇ ਆਏ।
ਫਿਰ ਕੀ ਕਿਹਾ
ਸਾਹਿਬ ਨੂੰ? ਇਹ ਕਹਿੰਦੇ ਸੀਗੇ ਵੀ ਸਾਡੇ ਕੋਲ ਮੁਲਾਜ਼ਮ ਹੈ ਨਹੀਂ। ਪਹਿਲਾਂ ਕਹਿੰਦੇ ਸੀ ਵੀ ਅਸੀਂ ਚਲਾਉਂਦੇ ਆ, ਵੀ ਅਸੀਂ ਮੁਲਾਜ਼ਮ ਭੇਜਾਂਗੇ, ਪਰ ਪਹਿਲਾਂ ਦਿਨ ਚਲਾਈ ਨਹੀਂ ਜੀ।
ਤੇ ਫਿਰ ਕਿੰਨੀ ਕੁ ਸਮੱਸਿਆ ਆ ਰਹੀ ਆ ਜੀ ਫਿਰ ਹੁਣ?
ਸਮੱਸਿਆ ਤਾਂ ਜੀ ਸਾਡਾ ਝੋਨਾ ਸੁੱਕੀ, ਫਸਲ ਸੁੱਕੀ ਜਾਂਦੀ ਹੈ ਜੀ।
ਫਸਲ ਲਾਸਟ ਤੇ ਆ।
ਬਾਈ ਜੀ, ਕੀ ਨਾਮ ਤੁਹਾਡਾ, ਕੀ ਆ?
ਮੇਰਾ ਨਾਮ ਲਖਵੀਰ ਸਿੰਘ ਆ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਬੋਈਕਰ ਆ ਜੀ।
ਹਾਂਜੀ।
ਫਸਲ ਜਮਾ ਲਾਸਟ ਤੇ ਆ, ਪੱਕੀ ਹੋਈ ਆ।
ਠੀਕ ਹੈ ਜੀ।
ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਜੀ। ਅਸੀਂ ਇੰਨੇ ਪਰੇਸ਼ਾਨ ਆ ਹੁਣ, ਸਪਰੇਆਂ ਕਰਨੀਆਂ, ਹੋਰ ਕਈ ਕੰਮ ਆ, ਪਰ ਪਾਣੀ ਨਹੀਂ ਆ ਰਿਹਾ ਜੀ। ਲਾਈਟ ਨਾ ਹੋਣ ਕਰਕੇ ਮੰਦਾ ਹਾਲ ਆ ਸਾਡਾ।
ਅਸੀਂ ਆਏ ਆ, ਸਾਹਿਬ ਉਹਨਾਂ ਨੂੰ ਦੱਸਿਆ ਵਾ, ਪਰ ਹਲੇ ਤੱਕ ਸਪਲਾਈ ਚੱਲੀ ਨਹੀਂ ਗੀ। ਸਾਨੂੰ ਫੋਨ ਆਈ ਜਾਂਦੇ ਪਰ ਚੱਲੀ ਨਹੀਂ ਹਲੇ। ਓਨਾ ਚਿਰ ਅਸੀਂ ਇੱਥੇ ਹੀ ਆ ਜੀ।
ਸਰ ਵੀ ਜਿਹੜੇ ਮਤਲਬ ਮੁਲਾਜ਼ਮ ਹੜਤਾਲ ਤੇ ਆ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਕਿਸਾਨ?
ਦੇਖੋ ਜੀ, ਉਹਨਾਂ ਦੀਆਂ ਆਪਦੀਆਂ ਮੰਗਾਂ ਹੋ ਸਕਦੀਆਂ, ਪਰ ਜਨਤਾ ਇਹਦੇ ਨਾਲ ਬਹੁਤ ਪਰੇਸ਼ਾਨ ਹੁੰਦੀ ਆ, ਕਿਸਾਨ ਵੀਰ ਬਹੁਤ ਪਰੇਸ਼ਾਨ ਹੁੰਦੇ ਆ। ਘਰਾਂ ਦੇ ਵਿੱਚ ਕੱਟ ਲੱਗ ਗਿਆ, ਉਹ ਨਹੀਂ ਰਿਪੇਅਰ ਹੋਣੀ ਤਾਂ ਫਿਰ ਉਹ ਵੀ ਮੁਸ਼ਕਲ ਵਧੂਗੀ ਜਾਣੀ।
ਆਮ ਜਨਤਾ ਖਰਾਬ ਹੁੰਦੀ।
ਆਮ ਜਨਤਾ ਖੱਜਲ ਖੁਆਰ ਹੁੰਦੀ ਹੈ। ਅਸੀਂ ਤਾਂ ਇਹੀ ਕਹਿੰਦੇ ਆ ਵੀ ਆਪਦੀਆਂ ਮੰਗਾਂ ਨੂੰ ਲੈ ਕੇ ਤੁਸੀਂ ਧਰਨਾ ਦਿਓ, ਪਰ ਸਪਲਾਈ ਚਾਲੂ ਰੱਖੋ।
ਬਾਈ, ਜਿਵੇਂ ਇੱਥੇ ਐਕਸੀਅਨ ਸਾਹਿਬ ਵੀ ਪਹੁੰਚੇ ਹੋਏ ਲੋਕਾਂ ਦੀ ਸਮੱਸਿਆ ਵਾਸਤੇ, ਜੇ ਤੁਹਾਡੀ ਸਮੱਸਿਆ ਕੋਈ ਨਹੀਂ ਹੱਲ ਹੁੰਦੀ, ਫਿਰ ਅਗਲਾ ਕਦਮ ਕੀ ਹੋਊਗਾ?
ਦੇਖੋ ਜੀ, ਅਸੀਂ ਮਿਲ ਬੈਠ ਕੇ ਅਸੀਂ ਵਿਚਾਰ ਕਰਾਂਗੇ। ਜੇ ਨਹੀਂ ਸਪਲਾਈ ਚੱਲਦੀ, ਹੋਰ ਜਿੰਨੇ ਵੀ ਪਿੰਡ ਇੱਥੇ ਵੀਰ ਆਏ ਆ, ਸਾਰਿਆਂ ਨਾਲ ਰਲ ਮਿਲ ਕੇ ਫਿਰ ਕੋਈ ਅਸੀਂ ਇਹੋ ਜਿਹਾ ਕਦਮ ਚੱਕਾਂਗੇ ਜੀ, ਤੇ ਆਪੇ ਇਹ ਗੌਰ ਕਰਨਗੇ ਜਾਂ ਕੋਈ ਅਸੀਂ ਧਰਨਾ ਵਗੈਰਾ ਲਗਾਵਾਂਗੇ। ਹੁਣ ਹਲੇ ਜਾਣੀ ਸਾਨੂੰ ਆਸ਼ਵਾਸਨ ਦਿੱਤਾ ਗਿਆ ਵੀ ਚਲਾਵਾਂਗੇ ਅਸੀਂ ਹਰ ਹਾਲ ਸ਼ਾਮ ਤੱਕ। ਜੇ ਨਹੀਂ ਚੱਲਦੀ, ਅਸੀਂ ਬੈਠੇ ਇੱਥੇ, ਦੇਖਦੇ ਹਾਂ ਕੀ ਕਰਦੇ ਹਾਂ, ਅਸੀਂ ਇਕੱਠੇ ਹੋ ਕੇ ਫੈਸਲਾ ਲਵਾਂਗੇ।
ਠੀਕ ਹੈ ਜੀ। ਬਾਈ, ਕੀ ਨਾਮ ਤੁਹਾਡਾ?
ਮੇਰਾ ਗੁਰਪ੍ਰੀਤ।
ਕਿਹੜਾ ਪਿੰਡ ਤੁਹਾਡਾ?
ਬੋਈ ਕਰੇ।
ਫਿਰ ਕੀ ਕਹਿਣਾ ਚਾਹੁੰਦੇ ਹੋ ਜੀ ਫਿਰ?
ਕਹਿਣਾ ਕੀ ਚਾਹੁੰਦੇ ਜੀ, ਇਹ ਆਮ ਜਨਤਾ ਖਰਾਬ ਹੁੰਦੀ ਜਿਹੜੀ ਧਰਨੇ ਲਾਏ ਇਹਦੇ ਨਾਲ। ਜੇ ਇਹਨਾਂ ਨੇ ਧਰਨੇ ਲਾਉਣੇ, ਲੀਡਰਾਂ ਦੇ ਦਰਾਂ ਜਾ ਕੇ ਲਾਉਣ ਇਹ।
ਪਰ ਇਹ ਤਾਂ ਪਤਾ ਲੱਗਿਆ ਵੀ 3 ਦਿਨ ਧਰਨਾ ਹੋਰ ਵਧਾਇਆ ਜਾ ਰਿਹਾ।
ਉਹ ਤਾਂ ਹੀ ਤਾਂ ਅੱਜ ਇਕੱਠੇ ਹੋ ਕੇ ਆਏ ਆ। 5 ਦਿਨ ਤਾਂ ਪਹਿਲਾਂ ਹੋ ਗਏ ਲਾਈਟ ਆਈ ਨੂੰ। ਝੋਨਿਆਂ ਦਾ ਬੁਰਾ ਹਾਲ ਆ।
ਠੀਕ ਹੈ ਜੀ।
ਆਮ ਜਨਤਾ ਖਰਾਬ ਹੁੰਦੀ ਇਹਦੇ ਨਾਲ।
ਫਿਰ ਜੇ ਸਮੱਸਿਆ ਦਾ ਨਹੀਂ ਹੱਲ ਹੁੰਦਾ, ਫਿਰ ਅਗਲਾ ਕਦਮ ਕੀ ਹੋਊਗਾ ਜੀ?
ਅਗਲਾ ਕਦਮ ਸਾਰੇ ਬੰਦੇ ਸਾਰੇ ਪਿੰਡਾਂ ਦਾ ਰਾਇ ਕਰਕੇ ਇੱਥੇ ਸੜਕ ਰੋਕਾਂਗੇ।
ਠੀਕ ਹੈ ਜੀ। ਐਕਸੀਅਨ ਸਾਹਿਬ, ਪਿਛਲੇ ਦਿਨੀਂ ਕੁਝ ਮੁਲਾਜ਼ਮ ਦੀ ਹੜਤਾਲ ਹੋਣ ਕਾਰਨ ਜਿਹੜੇ ਆਸੇ-ਪਾਸੇ ਦੇ ਕਿਸਾਨਾਂ ਨੂੰ ਜਾਂ ਆਮ ਘਰਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਜੀ, ਲਾਈਟ ਨਹੀਂ ਆ ਰਹੀ, ਜਿਸ ਕਰਕੇ ਵੱਡੀ ਗਿਣਤੀ ਵਿੱਚ ਜਿਹੜੇ ਕਿਸਾਨ ਆ ਅੱਜ ਬਿਜਲੀ ਘਰ ਸਿੱਧਵਾਂ ਬੇਟ ਇਕੱਤਰ ਹੋਏ ਆ ਤੇ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
10 ਤਰੀਕ ਤੋਂ ਮੁਲਾਜ਼ਮ ਜਥੇਬੰਦੀਆਂ ਦੀ ਜੋ ਸਟ੍ਰਾਈਕ ਚੱਲ ਰਹੀ ਹੈ, ਉਸ ਕਰਕੇ ਕੁਝ ਸਾਡੇ ਕੋਲੇ ਮੁਲਾਜ਼ਮ ਹੈਗੇ ਆ ਜਿਹੜੇ ਸਟ੍ਰਾਈਕ ਤੇ ਨਹੀਂ ਗਏ। ਉਹਨਾਂ ਦੇ ਸਹਿਯੋਗ ਦੇ ਨਾਲ ਬਾਕੀ ਸਾਡੇ ਸਟਾਫ ਵੀ ਗ੍ਰਿਡ ਤੇ ਹੈਗਾ ਤੇ ਕਿਸਾਨਾਂ ਦੇ ਸਹਿਯੋਗ ਦੇ ਨਾਲ ਅਸੀਂ ਸਪਲਾਈ ਜਿਹੜੀ ਆ ਹੁਣ ਪ੍ਰੋਪਰ ਸਹੀ ਕਰ ਦਿੱਤੀ ਗਈ ਆ ਤੇ ਕਿਸਾਨਾਂ ਨੂੰ ਨਿਰਵਿਘਨ ਸਪਲਾਈ ਦਿੱਤੀ ਜਾ ਰਹੀ ਹੈ।
ਤੇ ਐਕਸੀਅਨ ਸਾਹਿਬ, ਜਿਵੇਂ ਪਤਾ ਲੱਗਿਆ ਸੀ ਵੀ ਜਿਹੜੀ ਉਹਨਾਂ ਨੇ ਮੁਲਾਜ਼ਮਾਂ ਨੇ ਜਿਹੜੀ ਹੜਤਾਲ ਆ ਉਹ ਹੋਰ 3 ਦਿਨ ਅੱਗੇ ਵਧਾ ਦਿੱਤੀ ਆ, ਤੇ ਉਸ ਹਿਸਾਬ ਨਾਲ ਤਾਂ ਕਿਸਾਨਾਂ ਨੂੰ ਹੋਰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪਊਗਾ, ਉਹਦੇ ਫਿਰ ਕੀ ਪ੍ਰਬੰਧ ਕੀਤੇ ਜਾ ਰਹੇ ਆ?
ਚਲੋ, ਅਸੀਂ ਪੂਰਾ 24 ਘੰਟੇ ਅਸੀਂ ਇਸ ਡਿਊਟੀ ਤੇ ਲੱਗੇ ਹੋਏ ਹਾਂ। ਮੈਨੇਜਮੈਂਟ ਵੱਲੋਂ ਬਾਕੀ ਸਾਰੇ ਅਫਸਰਾਂ ਦੀ ਡਿਊਟੀ ਲਗਾਈ ਗਈ ਹੈ ਗ੍ਰਿਡਾਂ ਤੇ, ਤੇ ਅਸੀਂ ਨਾਲ ਦੀ ਨਾਲ ਕਿਸਾਨਾਂ ਦੇ ਨਾਲ ਵੀ ਅਸੀਂ ਲਗਾਤਾਰ ਰਾਬਤੇ ਦੇ ਵਿੱਚ ਹਾਂ। ਜੇ ਕੋਈ ਫਾਲਟ ਵਗੈਰਾ ਪੈਂਦਾ, ਸਾਨੂੰ ਨੌਲੇਜ ਦੱਸਦਾ। ਜਿੰਨੇ ਸਾਡੇ ਕੋਲੇ ਬੰਦੇ ਹੈਗੇ ਨੇ, ਮੁਲਾਜ਼ਮ ਹੈਗੇ, ਉਹਨਾਂ ਤੋਂ ਅਸੀਂ ਉਹ ਠੀਕ ਕਰਾ ਕੇ ਉਹਨਾਂ ਦੀ ਸਪਲਾਈ ਅਸੀਂ ਰਿਸਟੋਰ ਕਰ ਰਹੇ ਹਾਂ।
ਠੀਕ ਹੈ ਜੀ, ਧੰਨਵਾਦ।